ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ। ਉਮੀਦ ਕਰਦੇ ਹਾਂ ਸਭ ਵਧੀਆ ਹੋਊ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਉਮਰ ਭਾਈ, ਅੱਜ ਆਪਾਂ ਕੀ ਵੇਖਣ ਵਾਲੇ ਆ?
ਕਲਾ ਚ ਰੱਖੇ। ਅੱਜ ਆਪਾਂ ਵੇਖਣ ਵਾਲੇ ਹਾਂ Sant Baba Jiwan Singh Ji.
Sant Baba Jiwan Singh ਦੀਆਂ ਗੱਲਾਂ।
ਹਾਂਜੀ।
ਸੁਣਾਂਗੇ ਅੱਜ ਆਪਾਂ।
ਸੁਣਾਂਗੇ ਬਿਲਕੁਲ, ਆਪਣੇ ਵੀਵਰ ਦੇ ਨਾਲ ਸੁਣਾਂਗੇ।
ਆਜੋ ਫਿਰ ਪਹਿਲੇ ਸੁਣਦੇ ਹਾਂ, ਫਿਰ ਇਸ ਤੇ
ਫਿਰ ਉੱਤੇ ਕਰਦੇ ਹਾਂ ਵਿਚਾਰ
ਸਾਂਝੇ।
ਸੋਹਣੇ ਸੰਕਲਪ।
ਆਵਾਜ਼ ਨਹੀਂ ਆਈ।
ਪਰ ਜੇ ਆਪਾਂ ਥੋੜ੍ਹਾ ਜਿਹਾ ਵਿਚਾਰ ਕੇ ਦੇਖੀਏ, ਇਹ ਬਿਰਧ ਆਸ਼ਰਮਾਂ ਦੀ ਲੋੜ ਕਿਉਂ ਪੈਂਦੀ ਹੈ ਸਾਡੇ ਦੇਸ਼ ਵਿੱਚ?
ਹਾਂਜੀ।
ਜੇ ਹਰ ਬੰਦਾ ਆਪਣਾ ਕਰਮ ਸਹੀ ਕਰ ਲਏ, ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣ ਲੱਗ ਜੇ, ਬਿਰਧ ਆਸ਼ਰਮਾਂ ਦੀ ਲੋੜ ਹੀ ਨਾ ਪਵੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਥੋੜ੍ਹਾ ਜਿਹਾ ਨਿਆਣੇ ਵੀ ਬਦਲ ਜਾਓ, ਥੋੜ੍ਹਾ ਜਿਹਾ ਬੁੜਿਓ ਤੁਸੀਂ ਵੀ ਬਦਲ ਜਾਓ, ਘੱਟ ਤੁਸੀਂ ਵੀ ਨਹੀਂ। ਤੁਸੀਂ ਵੀ ਚਿੱਟੀ ਦਾੜ੍ਹੀ ਦੇ ਡਿਪਲੋਮੇ ਚੱਕੀ ਫਿਰਦੇ ਹੋ। ਤੁਸੀਂ ਵੀ ਕਹਿੰਦੇ ਹੋ ਮੁੰਡੇ ਨੂੰ, ਅੱਜ ਧੁੱਪ ਨਾਲ ਥੋੜ੍ਹਾ ਚਿੱਟੀ ਹੋਈ ਏ, ਤੂੰ ਮੇਰੇ ਨਹੁੰਆਂ 'ਚ ਖੇਲਦਾ। ਤੁਸੀਂ ਵੀ ਨਹੀਂ ਹਟਦੇ ਆਕੜ, ਤੁਸੀਂ ਵੀ ਨਹੀਂ ਛੱਡਦੇ, ਤੇ ਬੁੜੀਆਂ ਵੀ ਨਹੀਂ ਛੱਡਦੀਆਂ ਆਕੜ ਘਰਾਂ 'ਚ। ਭਾਈ ਐਵੇਂ ਨਾ ਘੋਟਣਾ ਖੜਕਾਇਆ ਕਰੋ ਨਹੁੰ ਨਾਲ, ਥੋੜ੍ਹਾ ਜਿਹਾ ਤੁਸੀਂ ਵੀ ਬਦਲ ਜਾਓ। ਜੇ ਕਿਤੇ ਪੁਰਾਣੇ ਗ੍ਰੰਥ ਪੜ੍ਹ ਕੇ ਦੇਖੀਏ, ਹੁਣ ਇੰਨਾ ਸਮਾਂ ਨਹੀਂ, ਕਦੇ ਫੇਰ ਜਦੋਂ ਮੈਂ ਆਇਆ ਮੈਂ ਤੁਹਾਨੂੰ ਰਮਾਇਣ ਦੇ ਦੋਹਰੇ ਸੁਣਾਉਂਗਾ। ਜਦੋਂ ਸ਼੍ਰੀ ਰਾਮ ਜੀ ਮਹਾਰਾਜ ਨੂੰ ਬਨਵਾਸ ਹੋਇਆ, ਦੇਖ ਲਓ ਸ਼੍ਰੀ ਰਾਮਚੰਦਰ ਮਹਾਰਾਜ ਦੀ ਮਾਂ ਸੀਤਾ ਦੀ ਸੱਸ, ਉਹ ਕਹਿੰਦੀ ਪੁੱਤ ਜਦੋਂ ਤੁਰੇਗਾ ਜਿੱਧਰ ਧੁੱਪ ਹੋਇਆ ਕਰੂਗੀ ਉਧਰ ਤੂੰ ਤੁਰ ਪਿਆ ਕਰੀ, ਮੇਰੀ ਨੂੰਹ ਨੂੰ ਛਾਵੇਂ ਛਾਵੇਂ ਲਿਜਾਇਆ ਕਰੀ।
ਕੀ ਬਾਤ ਹੈ।
ਇਹ ਮੇਰੀ ਲਾਡਲੀ ਧੀ ਹੈ, ਤੇਰੇ ਕੰਡੇ ਵੱਜਦੇ ਆ ਵੱਜ ਜਾਣ, ਕਿਤੇ ਇਹਦੇ ਕੰਡਾ ਨਾ ਵੱਜ ਜੇ। ਹੁਣ ਪੂਰਾ ਸਮਾਂ ਨਹੀਂ ਵੀ ਸਾਰੀ ਵਿਚਾਰ ਤੁਹਾਨੂੰ ਸੁਣਾ ਦਈਏ। ਕਿਤੇ ਐਵੇਂ ਨਾ ਜੰਗਲ ਬੇਲਿਆਂ 'ਚ ਲੈ ਕੇ ਤੁਰਿਆ ਫਿਰੀ, ਜੇ ਕਿਤੇ ਰਾਤ ਕੱਟਣੀ ਹੈ ਕਿਸੇ ਪਿੰਡ ਦੇ ਨੇੜੇ ਰਾਤ ਕੱਟ ਲਿਆ ਕਰੀ। ਤੁਹਾਨੂੰ ਭੁੱਖਿਆਂ ਨੂੰ ਦੇਖ ਕੇ, ਤੁਹਾਨੂੰ ਨੰਗਿਆਂ ਨੂੰ ਦੇਖ ਕੇ ਕੋਈ ਪ੍ਰਸ਼ਾਦਾ ਦੇ ਜਾ ਕਰੂਗਾ, ਆਹ ਮੇਰੀ ਨੂੰਹ ਨੂੰ ਦੋ ਪ੍ਰਸ਼ਾਦੇ ਛਕਾ ਦਿਆ ਕਰੂਗਾ। ਤੂੰ ਭੁੱਖ ਕੱਟ ਲਈ, ਪਰ ਆਹ ਮੇਰੀ ਨੂੰਹ ਸੀਤਾ ਨੂੰ ਕਦੇ ਭੁੱਖ ਨਾ ਕੱਟਣ ਦੇਈਂ। ਆਹ ਦੇਖ ਲਓ, ਜੇ ਨੂੰਹ ਸੱਸ ਦਾ ਪਿਆਰ ਪੜ੍ਹਨਾ ਰਮਾਇਣ ਚੋਂ ਪੜ੍ਹ ਲਿਓ, ਜੇ ਭਰਾਵਾਂ ਦਾ ਪਿਆਰ ਪੜ੍ਹਨਾ ਰਮਾਇਣ ਚੋਂ ਪੜ੍ਹ ਲਿਓ, ਭਰਾਵਾਂ ਦਾ ਪਿਆਰ ਪੜ੍ਹਨਾ ਚਮਕੌਰ ਸਾਹਿਬ ਦੀ ਜੰਗ ਪੜ੍ਹ ਲਿਓ। ਆਹ ਗੱਲਾਂ ਆਪਾਂ ਛੱਡ ਗਏ, ਬਸ ਫਿਰ ਮਾੜਾ ਜਿਹਾ ਦਾਲ 'ਚ ਨੂਣ ਵੱਧ ਪੈ ਗਿਆ, ਬੁੜੀ ਵੀ ਫਿਰ ਨੂੰਹ ਦੇ ਪੇਕਿਆਂ ਤੋਂ ਹੀ ਜਾਂਦੀ ਹੈ, ਇਹਨੂੰ ਸਮਝਾਇਆ ਨਹੀਂ ਕਿਸੇ ਨੇ, ਇਹਦੀ ਮਾਂ ਨੇ ਮੱਤ ਨਹੀਂ ਦਿੱਤੀ, ਸਿੱਧਾ ਫਿਰ ਤੁਸੀਂ ਉੱਥੇ ਹੀ ਪਹੁੰਚਦੀਆਂ ਹੁੰਦੀਆਂ। ਇਹ ਬਿਰਧ ਆਸ਼ਰਮ ਤਾਂ ਬਣਦੇ ਹੈ। ਥੋੜ੍ਹਾ ਜਿਹਾ ਸਾਰਿਆਂ ਨੂੰ ਬਦਲਣਾ ਪਊਗਾ ਆਪਾਂ ਨੂੰ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਪਊਗੀ। ਥੋੜ੍ਹਾ ਥੋੜ੍ਹਾ ਸਾਰੇ ਹੀ ਬਦਲ ਜਾਈਏ, ਸਮਾਜ ਬਦਲ ਜੂਗਾ। ਨਾ ਤਾਂ ਨਿਆਣੇ ਬਦਲਦੇ ਐ ਤੇ ਨਾ ਫਿਰ ਬਜ਼ੁਰਗ ਬਦਲਦੇ ਐ। ਇਹ ਘਰਾਂ ਦੇ ਵਿੱਚ ਲੜਾਈਆਂ ਤਾਂ ਸਾਡੇ ਚੱਲਦੀਆਂ। ਉੱਦਾਂ ਮੈਂ ਤੁਹਾਡੇ ਘਰਾਂ 'ਚ ਜਾਂਦਾ ਸਾਂ, ਉਦੋਂ ਤਾਂ ਗੱਲਾਂ ਹੋਰ ਹੁੰਦੀਆਂ ਤੁਹਾਡੀਆਂ, ਬਹਿ ਜਾਂਦੀਆਂ ਮੇਰੇ ਕੋਲੇ, ਬਾਬਾ ਜੀ ਇੰਨੀ ਚੰਗੀ ਨੂੰਹ ਆ ਮੇਰੀ, ਧੰਨ ਇਹਦੀ ਮਾਂ, ਧੰਨ ਇਹਦਾ ਪਿਓ ਜਿਹਨੇ ਇਹਨੂੰ ਜਨਮ ਦਿੱਤਾ। ਇਹ ਤਾਂ ਆਹ ਕੋਈ ਜਹਾਜ਼ਾਂ ਦਾ ਡਿਪੂ ਤਾਂ ਨਹੀਂ ਖੁੱਲ੍ਹ ਗਿਆ ਇੱਧਰ, ਆਈ ਜਾਂਦੇ, ਕੋਈ ਏਅਰਪੋਰਟ ਬਣ ਗਿਆ ਇੱਧਰ, ਇਹ ਨਵਾਂ ਹੀ ਖੁੱਲ੍ਹਿਆ ਲੱਗਦਾ ਕੋਈ।
ਅਸੀਂ ਵੀ ਲਾ ਲੈਂਦੇ ਹਾਂ ਜੀ, ਬਾਬੇ ਨੇ ਲਾਈ ਤੇ।
ਇਹ ਪ੍ਰੈਕਟਿਸ ਕਰਦੇ ਆ, ਚੰਗੀ ਜਗ੍ਹਾ ਲੱਭੀ ਇਹਨਾਂ ਨੂੰ ਹੈ।
ਆਪਣਾ ਪੰਜਾਬ।
ਉਦੋਂ ਦੇਖ ਲਓ ਬੁੜੀਆਂ ਦੀਆਂ ਗੱਲਾਂ ਹੋਰ ਹੁੰਦੀਆਂ। ਬਾਬਾ ਜੀ ਜਿੱਦਣ ਦੇ ਇਹਨੇ ਪੈਰ ਪਾਤੇ ਨਾ ਮੇਰੇ ਘਰ 'ਚ, ਸਾਡਾ ਤਾਂ ਘਰ ਸੁਰਗ ਬਣ ਗਿਆ। ਜੇ ਕਿਤੇ 2 ਕੁ ਮਹੀਨਿਆਂ ਬਾਅਦ ਫੇਰ ਚਲੇ ਜਾਈਏ, ਉਹੀ ਤਵਾ ਬੁੜੀਆਂ ਨੇ ਉਲਟ ਕਰ ਦੇਣਾ। ਬਾਬਾ ਜੀ ਜਿੱਦਣ ਦੀ ਪੁੱਠੇ ਪੈਰਾਂ ਵਾਲੀ ਆ ਗਈ, ਸਾਡੀਆਂ ਮੱਝਾਂ ਦੁੱਧ ਦੇਣੋਂ ਹਟ ਗਈਆਂ। ਵੀ ਦੱਸ ਇਹਨੇ ਟੀਕੇ ਲਾ ਤੇ ਲਿਆ ਕੇ ਕਿਤੇ, ਇਹਨੇ ਮੇਰਾ ਮੁੰਡਾ ਮਗਰ ਲਾ ਲਿਆ, ਬਸ ਮੇਰੀ ਤਾਂ ਸੁਣਦਾ ਹੀ ਨਹੀਂ। ਉਦੋਂ ਹੀ ਤਵਾ ਬਦਲ ਜਾਂਦਾ ਤੁਹਾਡਾ। ਆਹ ਚੀਜ਼ਾਂ ਥੋੜੀਆਂ ਆਪਾਂ ਨੂੰ ਬਦਲਣੀਆਂ ਪੈਣਗੀਆਂ। ਤਪ ਤਪ ਖਪੈ ਬਹੁਤ ਬੇਕਾਰ, ਬੰਦਾ ਰੱਬ ਨੂੰ ਭੁੱਲ ਕੇ ਸੜਦਾ ਤੇ ਬਲਦਾ ਹੀ ਫਿਰਦਾ ਹੈ। ਜਦੋਂ ਪਹਿਲੀ ਤੁਕ ਸੁਣੀ ਉਸ ਕੋਹੜੀ ਨੇ ਉੱਠ ਕੇ ਬਹਿ ਗਿਆ, ਉਹਦੀਆਂ ਦਰਦਾਂ ਹਟ ਗਈਆਂ। ਮਹਾਰਾਜ ਨੂੰ ਅੱਗੇ ਉਪਦੇਸ਼ ਦਿੰਦੇ ਆ। ਹਾਂਜੀ ਪੜ੍ਹ।
ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ।
ਕਹਿੰਦੇ ਕੋਹੜ ਦਾ ਰੋਗੀ ਹੈ ਜਿਹੜਾ, ਉਹ ਤੜਫਦਾ ਹੀ ਰਹਿੰਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਦੋਂ ਫਿਰ ਬੰਦਾ ਵਾਹਿਗੁਰੂ ਦੇ ਨਾਮ ਨੂੰ ਭੁੱਲ ਜਾਂਦਾ ਨਾ, ਜਿਵੇਂ ਕੋਹੜੀ ਬਿਲਕਦਾ, ਬੰਦਾ ਵੀ ਐਂ ਤੜਫਦਾ ਫਿਰਦਾ ਵਾਹਿਗੁਰੂ ਦੇ ਨਾਮ ਨੂੰ ਭੁੱਲ ਕੇ। ਗੁਰੂ ਬਾਬਾ ਜੀ ਕਹਿੰਦੇ ਐ, ਜਿਹੜੇ ਭੁੱਲ ਗਏ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਵਿਲਕਦੇ। ਭੁੱਲ ਗਏ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਵਿਲਕਦੇ। ਭੁੱਲ ਗਏ ਗੁਰਾਂ ਦੀ ਬਾਣੀ, ਜਿਹੜੇ ਭੁੱਲ ਗਏ ਗੁਰਾਂ ਦੀ ਬਾਣੀ। ਭੁੱਲ ਗਏ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਵਿਲਕਦੇ। ਜਿਹੜੇ ਭੁੱਲ ਗਏ ਗੁਰਾਂ ਦੀ ਬਾਣੀ, ਪੱਕੇ ਰੋਗੀ ਵਾਂਗੂ ਵਿਲਕਦੇ।
ਹੂੰ।
ਅੱਛਾ ਜੀ, ਵਿਚਾਰ ਤੇ ਜਿਹੜੇ ਉਹਨਾਂ ਨੇ ਕੀਤੇ ਬੜੇ ਸੋਹਣੇ ਕੀਤੇ ਨੇ।
ਬਿਲਕੁਲ, ਸਪੈਸ਼ਲੀ ਨੂੰਹ ਸੱਸ ਵਾਲੇ ਯਾਰ।
ਮੈਨੂੰ ਤੇ ਸਪੈਸ਼ਲੀ ਉਹ ਚੀਜ਼ ਲੱਗੀ ਕਿ ਪੱਕੇ ਰੋਗੀ ਵਾਂਗੂ ਤੜਫਦੇ ਜਿਹੜੇ ਭੁੱਲ ਗਏ ਗੁਰੂ ਦੀ ਬਾਣੀ।
ਉਹ ਜਿਵੇਂ ਉਹਨੇ ਕੋਹੜੀ ਦਾ ਨਾ ਇਹ ਕੋਹੜੀ ਇਹ ਬਿਮਾਰੀ ਜਿਸ ਜਾਂ ਕੋੜਾ ਕਰ।
ਕੋਹੜੀ ਦਾ ਜਿਹੜਾ ਰੋਗ ਹੁੰਦਾ ਨਾ,
ਕੋਹੜ ਦੀ ਬਿਮਾਰ,
ਬਿਮਾਰ ਹੈ,
ਕੋਹੜ ਜਿਹਨੂੰ ਨਿਕਲਦਾ,
ਕਹਿੰਦੇ ਸੀ ਨਾ ਪੰਜਾਬੀ ਚ ਇਹਨੂੰ ਕੋਹੜ ਪੈ ਗਿਆ।
ਇਹ ਬਿਮਾਰੀ ਹੁੰਦੀ ਹੈ।
ਹਾਂ,
ਕੋਹੜ ਪਿਆ ਵਾ।
ਔਰ ਉਹਦਾ ਇਲਾਜ ਵੀ ਨਹੀਂ ਜੇ ਹੈ।
ਉਹ ਇੱਕ ਬੜੀ ਪਿੱਛੇ ਬੀਬੀ ਰਾਣੀ, ਪਤਾ ਨੀ ਕੋਈ ਆਂਦੀ ਪਿੱਛੇ ਕੋਈ ਫਿਲਮ
ਬੜੀ ਖਤਰਨਾਕ ਸੀ ਬਿਮਾਰੀ ਹੈ।
ਰਜਨੀ,
ਰਜਨੀ, ਉਹਨਾਂ ਦਾ।
ਉਹ ਬੀਬੀ ਰਜਨੀ ਦਾ ਵਿਆਹ ਕਰਾ ਦਿੱਤਾ ਸੀ ਨਾ, ਮਤਲਬ ਕਿ ਉਹ ਜਿਹੜੇ ਸੀ ਉਹ ਪੰਜ ਭੈਣ, ਹਾਂ,
ਕੋਹੜੀ ਨਾ।
ਹਾਂ, ਕਹਿੰਦੇ
ਇੱਕ ਕੋਹੜੇ ਨਾਲ ਵਿਆਹ ਕਰਾ ਦਿੱਤਾ ਸੀਗਾ। ਉਹ ਐਵੇਂ ਸੀਗਾ ਕਿ ਉਹ ਪੰਜ ਭੈਣਾਂ ਸੀਗੀਆਂ ਤੇ ਜਿਹੜਾ ਨਾ ਚਾਰ ਭੈਣਾਂ ਸੀਗੀਆਂ ਤੇ ਇੱਕ ਬਾਦਸ਼ਾਹ ਸੀ। ਉਹਨੂੰ ਪੰਜਵੀਂ ਜਿਹੜੀ ਹੈ ਨਾ ਔਲਾਦ ਹੋਣ ਵਾਲੀ ਹੁੰਦੀ ਹੈ ਤੇ ਬਾਦਸ਼ਾਹ ਕਹਿੰਦਾ ਵਾ, ਉਹ ਬੜੇ ਦਰਬਾਰਾਂ ਦਰਬੂਰਾਂ ਤੇ ਹਰ ਜਗ੍ਹਾ ਤੇ ਜਾਂਦਾ ਵਾ ਤੇ ਮੰਨਤਾਂ ਮੰਗਦਾ ਵਾ ਤੇ ਕਹਿੰਦਾ ਵਾ ਕਿ ਮੈਨੂੰ ਬੇਟਾ ਹੋਏਗਾ, ਠੀਕ ਹੈ। ਲੇਕਿਨ ਉਹ ਪੰਜਵੀਂ ਜਿਹੜੀ ਹੈ ਨਾ ਉਹਨੂੰ ਕੁੜੀ ਹੋ ਜਾਂਦੀ ਹੈ। ਰੱਬ ਦੀ ਦੇਣ ਹੈ ਨਾ ਦੇਖੋ।
ਰਜਨੀ ਉਹਦਾ ਨਾਮ ਹੁੰਦਾ ਹੈ।
ਤੇ ਉਹ ਆਪਣੇ ਆਪ ਨੂੰ ਨਾ ਫਿਰ ਕਹਿਣ ਲੱਗ ਪੈਂਦਾ ਵਾ ਮੈਂ ਬਾਦਸ਼ਾਹ ਵਾਂ।
ਜੀ ਜੀ ਜੀ।
ਹਾਂ, ਅੱਛਾ।
ਸਹੀ ਹੈ। ਉਹ ਜਿੰਨੀ ਵੀ ਉੱਥੇ ਉਹ ਹੁਕਮਰਾਨ ਹੁੰਦਾ, ਮਤਲਬ ਕਿ ਜਿਹੜਾ ਵੀ ਉਹਦੇ ਕੋਲ ਇਲਾਕਾ ਹੁੰਦਾ ਹੈ ਨਾ, ਉਹ ਕਹਿੰਦਾ ਵਾ ਕਿ ਮੈਂ ਰੱਬ ਹਾਂ, ਹਰ ਚੀਜ਼ ਨੂੰ ਜਿਹੜਾ ਉਹਦੇ ਖਿਲਾਫ ਜਾਂਦਾ ਉਹਨੂੰ ਮਰਵਾ ਦਿੰਦਾ ਹੈ, ਠੀਕ ਹੈ। ਤੇ ਉਹ ਉੱਥੇ ਦੇ ਮੰਦਰ ਮਸਜਿਦਾਂ ਹਰ ਚੀਜ਼ ਜਿਹੜੀਆਂ ਨੇ ਢਵਾ ਦਿੰਦਾ।
ਬੜਾ ਜ਼ੁਲਮ ਹੁੰਦਾ ਹੈ।
ਤੇ ਉਹ ਜਿਹੜੀ ਉਹਦੀ ਬੇਟੀ ਹੁੰਦੀ ਹੈ ਨਾ, ਉਹ ਫਿਰ ਉਹਦੇ ਖਿਲਾਫ ਜਾਂਦੀ। ਉਹਦੇ ਵਿੱਚ ਅੱਲਾਹ ਤਾਲਾ ਦੀ ਤਰਫੋਂ ਕੋਈ ਜਿਹੜਾ ਹੈ ਨਾ ਆ ਜਾਂਦਾ, ਉਹ ਕਹਿੰਦਾ ਜੋ ਵੀ ਕਰ ਰਿਹਾ ਰੱਬ ਕਰ ਰਿਹਾ ਵਾ। ਉਹ ਚਾਰ ਬੇਟੀਆਂ ਜਿਹੜੀਆਂ ਨਾ ਉਹਨਾਂ ਨੂੰ ਲਾਈਨ ਸਿਰ ਖੜਾ ਕਰਦੇ ਉਹਨੇ ਪੁੱਛਦਾ ਵਾ, ਕਹਿੰਦਾ ਕਿ ਤੁਸੀਂ ਕਿਹਦਾ ਦਿੱਤਾ ਖਾਂਦੀ ਹੋ? ਚਾਰੇ ਜਿਹੜੀਆਂ ਨੇ ਉਹ ਕਹਿੰਦੀਆਂ ਨੇ ਅਸੀਂ ਆਪਣੇ ਪਿਓ ਨੂੰ ਕਹਿੰਦੀਆਂ ਨੇ ਕਿ ਅਸੀਂ ਤੇਰਾ ਦਿੱਤਾ ਹੋਇਆ ਖਾ ਰਹੇ ਹਾਂ।
ਪਿਓ ਨੇ ਦਿੱਤਾ,
ਲੇਕਿਨ ਜਿਹੜੀ ਸਭ ਤੋਂ ਛੋਟੀ ਹੁੰਦੀ ਹੈ ਨਾ ਬੇਟੀ ਉਹਦੀ, ਉਹ ਕਹਿੰਦੀ ਨਹੀਂ, ਅਸੀਂ ਨਾ ਜਿਹੜਾ ਵੀ ਜੋ ਵੀ ਸਾਨੂੰ ਦੇ ਰਿਹਾ ਨਾ ਉਹ ਸਾਡਾ ਰੱਬ ਦੇ ਰਿਹਾ।
ਰੱਬ ਦਾ ਦਿੱਤਾ।
ਤੇ ਅਸੀਂ ਉਹ ਫਿਰ ਉਹਨੂੰ ਸਜ਼ਾ ਦੇਣ ਦੇ ਮਾਰੇ ਨਾ ਇੱਕ ਹੋਰ ਪਿੰਡ ਦੇ ਵਿੱਚੋਂ ਜਿਹੜਾ ਕੋਹੜਾ ਹੁੰਦਾ ਉਹਦੇ ਨਾਲ ਵਿਆਹ ਦਿੰਦਾ ਤੇ ਉਹਨੂੰ ਫਿਰ ਉਹਦੇ ਨਾਲ ਹੀ ਰੁਖਸਤ
ਹੂੰ,
ਉਹ ਕਹਿੰਦੇ ਉਹਨਾਂ ਦੀ ਇੱਕ ਹੋਰ ਦੀ ਬਿਮਾਰੀ ਹੁੰਦੀ, ਪਤਾ ਨਹੀਂ ਉਹ ਅੰਮ੍ਰਿਤਸਰ ਉਹ ਜਿਹੜਾ ਜਿੱਥੇ ਉਹ ਤਲਾਬ ਜਿੱਥੇ ਉਹ ਕਰਦੇ ਜਾ ਕੇ ਨਹਾ ਕੇ ਘਰ ਬਾਹਰ ਨਿਕਲਦੇ ਨੇ, ਕਹਿੰਦੇ
ਕਰ ਦਿੰਦਾ। ਹਾਂ, ਉਹ ਫਿਰ ਇੱਕ ਤਲਾਬ ਜਿਹਾ ਹੁੰਦਾ ਵਾ ਬੇਰੀ ਦੇ ਵਿੱਚ ਤੇ ਉੱਥੇ
ਸਹੀ
ਵੀ।
ਜਾ ਕੇ ਸਹੀ ਹੋ ਜਾਂਦਾ ਵਾ।
ਹੋ ਜਾਂਦਾ, ਸਹੀ ਹੋ ਜਾਂਦਾ ਵਾ।
ਤੇ ਉਹ ਹਰੇ ਵੀ ਹੈਗਾ ਵਾ ਤਲਾਬ।
ਇਹ ਫਿਲਮ ਪਿੱਛੇ ਕਰਕੇ ਆਈ ਉਹਦੀ ਰੂਪੀ ਗਿੱਲ ਦੀ ਕਰਕੇ ਆਈ।
ਹਾਂ, ਰੂਪੀ ਗਿੱਲ ਦੀ, ਹਾਂ।
ਹਾਂ।
ਸਹੀ ਸਹੀ।
ਸਾਰੀ ਉਹਦੇ ਤੇ ਸਟੋਰੀ, ਉਹ ਕੋਹੜੀ ਦੇ ਬਾਰੇ ਚ ਉਹਨਾਂ ਨੇ ਸਾਰਾ ਦੱਸਿਆ ਵਾ।
ਅੱਛਾ ਜੀ ਭਾਈ ਇਮਰਾਨ, ਤੁਹਾਡੇ ਕੀ ਵਿਚਾਰ ਨੇ ਜੀ?
ਮੇਰੇ ਵਿਚਾਰ ਇਹੀ ਹੈ ਕਿ ਜਿੱਦਾਂ ਉਹਨਾਂ ਨੇ ਦੱਸਿਆ ਕਿ ਜਦੋਂ ਮਤਲਬ ਨਵੀਆਂ ਨਵੀਆਂ ਨੂੰਹਾਂ ਆਉਂਦੀਆਂ, ਉਦੋਂ ਤੇ ਸੱਸ ਬਹੁਤ ਉਹਨੂੰ ਮਤਲਬ ਚਾਅ
ਚਾਅ ਚੜਿਆ ਹੁੰਦਾ
ਤੁਸੀਂ ਰਹਿਣ ਦਿਓ, ਤੁਹਾਡੀ
ਚੜਿਆ ਹੁੰਦਾ ਹੈ।
ਹੈ।
ਆਵਾਜ਼ ਨਹੀਂ ਆ ਰਹੀ ਲੱਗਦਾ ਉੱਥੇ ਤੱਕ।
ਨਹੀਂ, ਉਹ ਸਹੀ ਗੱਲ ਹੈ, ਉਹ ਕਹਿੰਦੇ ਜਦੋਂ ਨਵੇਂ
ਉਹ ਤੁਸੀਂ ਮਾਈਕ ਬਹੁਤ ਦੂਰ ਰੱਖਿਆ ਹੋਇਆ।
ਹਾਂ, ਮਾਈਕ ਅੱਗੇ ਕਰੋ ਨਾ, ਹੈਲੋ, ਮਾਈਕ ਅੱਗੇ ਕਰੋ।
ਹਾਂ, ਤੇ ਉਸ ਟਾਈਮ ਉਹਨੂੰ ਬੜਾ ਚਾਅ ਚੜਿਆ ਹੁੰਦਾ ਵਾ, ਉਹਦੀਆਂ ਬੜੀਆਂ ਤਾਰੀਫਾਂ ਕਰਦੀ ਆ। ਜਦੋਂ ਫਿਰ ਥੋੜ੍ਹਾ ਜਿਹਾ ਸਮਾਂ ਗੁਜ਼ਰ ਜਾਂਦਾ ਵਾ, ਫਿਰ ਉਹਦੀਆਂ ਬੁਰਾਈਆਂ ਸਟਾਰਟ ਹੋ ਜਾਂਦੀਆਂ ਵਾ।
ਲੇਕਿਨ
ਇਹ ਔਰਤ 'ਚ ਨੇਚਰ ਪਾਇਆ ਜਾਂਦਾ ਵਾ ਇਸ ਚੀਜ਼ ਨੂੰ ਲੈ ਕੇ।
ਇਹ
ਅੱਛਾ, ਉਹ ਇਹ ਔਰਤਾਂ 'ਚ ਵੀ ਪਾਇਆ ਜਾਂਦਾ ਤੇ ਕਈ ਬੰਦੇ ਵੀ ਐਵੇਂ ਦੇ ਆ ਜੇ।
ਔਰ
ਬੰਦੇ ਔਰਤਾਂ ਵਾਲੇ, ਔਰਤਾਂ ਵਾਲੇ,
ਬੰਦੇ ਵੀ ਏਦਾਂ ਹੈਗੇ।
ਔਰਤਾਂ ਵਾਲਾ ਜਿਹੜਾ ਨਾ ਮਜ਼ਾਜ ਉਹਨਾਂ ਦੇ ਵਿੱਚ ਹੁੰਦਾ ਹੈ ਅਕਸਰ, ਮਤਲਬ ਕਿ ਬਾਜ਼ ਔਕਾਤ ਐਵੇਂ ਹੁੰਦਾ ਹੈ ਕਿ ਨੂੰਹ ਸੱਸ ਦੀ ਚੰਗੀ ਹੁੰਦੀ ਹੈ, ਜਿਹੜੇ ਉਹਨਾਂ ਦੇ ਸਹੁਰੇ ਦੀ ਅਣਬਣ ਹੋ ਜਾਂਦੀ ਹੈ ਉਹਨਾਂ
ਔਰਤਾਂ ਵਾਲੀ ਕਾਰ।
ਅਣਬਣ।
ਦੀ। ਸਹੁਰੇ ਦੀ ਜਿਹੜੀ ਨਾ ਬੜੀ ਘੱਟ ਵੱਧ ਹੁੰਦੀ ਹੈ। ਬੰਦਿਆਂ 'ਚ ਵੀ ਇਹ ਜਿਹੜੀ ਹੈ ਨਾ ਖਸੂਸੀਅਤ ਪਾਈਆਂ
ਮੇਰੀ ਅਣਬਣ ਹੋ ਗਈ ਵੀਰਾ ਨਾਲ, ਮੈਨੂੰ ਕੰਮ
ਅੱਛਾ,
ਜਾਂਦੀਆਂ ਨੇ
ਪੈ ਗਿਆ ਵੀਰਾ।
ਇਹ ਬੁੱਢੀਆਂ 'ਚ ਤੇ ਗੱਲ ਪਾਈ ਜਾਂਦੀ ਏ, ਜਿਹੜੇ ਬੰਦਿਆਂ 'ਚ ਇਹ ਗੱਲ ਪਾਈ ਜਾਂਦੀ ਏ ਨਾ, ਉਹ ਵੀ ਬਹੁਤ ਅੱਗ ਲਾਉਂਦੇ ਨੇ, ਬੜੀ ਅੱਗ ਲਾਉਂਦੇ ਨੇ ਤੇ ਬੜੀ ਦੂਰ ਤੱਕ ਲਾਉਂਦੇ ਨੇ।
ਔਰਤਾਂ ਦੇ। ਬਿਲਕੁਲ ਐਵੇਂ।
ਇਹ ਖੁਦ 'ਚ ਬੜੇ ਮੀਸਣੇ ਬਣ ਕੇ ਰਹਿੰਦੇ ਨੇ ਕਿ ਜਿਵੇਂ ਕਿ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ, ਲੇਕਿਨ ਉਹ ਕਿਰਦਾਰ ਬੜਾ ਅੱਛਾ ਅਦਾ ਕਰਦੇ ਹੁੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ।
ਲੋ ਜੀ, ਐਸੀ ਕੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੇਗੀ। ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਰਾਹੀਂ ਸਾਨੂੰ ਲਾਜ਼ਮੀ ਕਰਨਾ ਹੈ।
ਲਾਜ਼ਮੀ ਦੱਸਣਾ।
ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ।